ਕੀ ਬਣਿਆ ਇਹ? ਬਾਜ ਬਣਾ ਕੇ।
ਬਾਜ ਬਣਿਆ, ਹਾਂ। ਬਾਜ ਦਾ ਸਿਰ ਜਿਹਾ ਬਾਹਲਾ ਲੁਕੋਤਾ, ਬਾਜ ਤਾਂ ਇੱਥੇ ਇੱਥੇ ਰਹਿ ਗਿਆ, ਆਹ ਤਾਂ ਕਾਲਾ ਕਰਤਾ।
ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਵਲੌਗ 'ਚ। ਅੱਜ 15 ਅੱਸੂ, 30 ਸਤੰਬਰ, ਵਰ੍ਹਾ 2024, 6:45 ਵਜੇ ਦਾ ਸਮਾਂ। gym ਲਾ ਕੇ ਨੌਜਵਾਨ ਵਾਪਸ ਆਏ ਆ ਹੁਣੇ ਨੇ ਸਰੀਰ ਦੀ ਧੁੱਕੀ ਕੱਢ ਕੇ, ਖਫਾ ਖੂਨ ਹੋ ਕੇ। ਤੇ ਗੱਗੂ ਨੌਜਵਾਨ ਆਪਣਾ ਫਰਾਰ ਆ gym ਤੋਂ ਤੇ ਆਇਆ ਨਹੀਂ ਅੱਜ। ਤੇ ਕੱਲ੍ਹ ਉੜਦੀ ਉੜਦੀ ਖਬਰ ਜਿਹੀ ਸੁਣੀ ਆ ਕਿ ਗੱਗੂ ਨੇ ਭਾਈ ਟੈਟੂ ਬਣਵਾ ਲਿਆਂਦਾ ਮੋਢੇ ਤੇ। ਕੀ ਟੈਟੂ ਬਣਵਾ ਕੇ ਲਿਆਂਦਾ, ਉਹ ਆਪਾਂ ਘਰੇ ਥੋੜ੍ਹਾ ਜਿਹਾ ਆਪਦਾ ਖਾਣ ਪੀਣ ਕਰਕੇ, ਮੱਝਾਂ ਨੂੰ ਪਾਣੀ ਧਾਣੀ ਪਿਆ ਕੇ ਉੱਧਰ ਗੱਗੂ ਵਾਲੇ ਘਰੇ ਜਾ ਕੇ ਦੇਖਦੇ ਆਂਗੇ ਕੀ ਬਣਵਾਈ ਫਿਰਦਾ ਚੋਬਰ ਇਹੋ ਜਿਹਾ। ਤੇ ਜੀ ਆਇਆਂ ਨੂੰ ਬਾਈ, ਸਵਾਗਤ ਆ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ, channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾ ਜ਼ਰੂਰ ਕਰ ਲਿਓ। ਥੋੜ੍ਹੀ ਜਿਹੀ ਇੰਨੀ ਕੁ ਸਪੋਰਟ ਕਰ ਦਿਆ ਕਰੋ ਵੀਰ ਬਣ ਕੇ, ਤੁਹਾਡੇ ਇੰਨੇ ਸਹਾਰੇ ਨਾਲ ਸਾਡੀ ਵੀਡੀਓ ਨੂੰ ਰੀਚ ਵੱਧ ਮਿਲ ਜਾਂਦੀ ਹੈ। ਥੋੜ੍ਹੇ ਜਿੰਨੇ ਤੁਸੀਂ ਕਮੈਂਟ ਵੱਧ ਕਰੋਗੇ, ਓਨੀ ਥੋੜ੍ਹਾ ਜਿਹਾ ਅੱਗੇ ਪਹੁੰਚੂਗੀ ਵੀਡੀਓ, ਜਿੰਨਾ ਵੱਧ ਲਾਈਕ ਕਰੋਗੇ ਤੇ ਓਨਾ ਹੀ ਸਾਨੂੰ ਹੌਸਲਾ ਮਿਲਦਾ ਇਹਦੇ ਨਾਲ। ਤੇ ਸਵਾਗਤ ਕਿਸੇ ਨੇ ਨਹੀਂ ਕਰਿਆ ਅੱਜ, ਕੋਈ ਨਹੀਂ ਦਿਖਦਾ ਸਾਹਮਣੇ। ਖੈਰ, ਕਰਦੇ ਆਂ ਗੱਲਬਾਤ ਸਾਂਝੀ ਅਗਲੀ। ਆ ਜਾ ਕੇਰਾਂ ਸਹਿਜ ਨੂੰ ਆ ਜਾਣ ਦੇ। ਉਰੇ ਆਓ ਸਹਿਜ, ਭੱਜ ਕੇ। ਇੱਥੇ ਖੜ੍ਹ, ਆਪਾਂ ਗੱਲ ਕਰਨੀ ਆ ਇੱਕ, ਅੱਜ ਕੰਮ ਦੀ ਗੱਲ ਕਰਨੀ ਆ। ਹਾਂ, ਰਾਤ ਭਾਈ ਇਹਨਾਂ ਦੀ ਸੇਵਾ ਲੱਗ ਗਈ ਤੇ ਛਿੱਤਰ ਪਏ। ਕਿਹਦੇ?
ਤਾਜ ਦੇ।
ਤਾਜ ਦੇ। ਤੇ ਸਹਿਜ ਨੂੰ ਵੀ ਨਾਲ ਵਾਲੇ ਨੂੰ ਸ਼ਾਬਾਸ਼ ਮਿਲ ਗਈ। ਤੇ ਦੋਨੇ ਫੋਨ ਦੇਖਦੇ ਸੀਗੇ ਇਹ। ਤੇ ਨੇੜੇ ਹੋ ਕੇ ਖੜੋ ਮਾੜਾ ਜਿਹਾ, ਨਜ਼ਾਰਾ ਘੱਟ ਆ ਰਿਹਾ ਹੈਗਾ। ਸਹਿਜ ਉਰੇ ਆ, ਨਹੀਂ ਉਰੇ ਆ ਪੁੱਤਰੀ, ਤੈਨੂੰ ਨਹੀਂ ਕੁਛ ਕਹਿੰਦਾ। ਇੱਥੇ ਖੜੋ, ਖੜੋ ਇੱਥੇ ਦੋਨੇ। ਤੇ ਇਹ ਬਾਈ ਫੋਨ ਦੇਖੀ ਜਾਂਦੇ ਸੀ ਦੋਨੇ ਤੇ ਝਪੁੱਟੋ ਝਪੁੱਟੀ ਹੋ ਗਏ, ਘਰੂਟੋ ਘਰੂਟੀ। ਇੱਥੇ ਖੜ੍ਹ ਯਾਰ, ਹੁਣ ਸੰਗ ਆਉਂਦੀ ਆ ਤੈਨੂੰ? ਖੜ੍ਹ ਇੱਥੇ ਸਹਿਜ ਕੋਲੇ 2 ਮਿੰਟ। ਹੋਰ ਕੀ ਹੋਏ ਸੀ ਸਹਿਜ, ਕੀ ਹੋਏ ਸੀ ਹੋਰ? ਹਾਂ, ਫਿਰ ਇਹ ਦੱਸੂਗਾ ਹੁਣ ਤੇਰੀ ਗਲਤੀ ਕੀ ਸੀ, ਤੂੰ ਕੀ ਕਰਿਆ ਸੀਗਾ?
ਮੋਬਾਈਲ ਖੋਹ ਕੇ ਫੇਰ ਕੀ ਕਰਿਆ ਸੀ? ਹੈਂ?
ਫੇਰ ਨਾ ਅੱਖਾਂ ਦੁਖਣ ਲੱਗ ਜਾਂਦੀ ਆ।
ਅੱਖਾਂ ਤਾਂ ਦੁਖਣ ਲੱਗ ਜਾਂਦੀਆਂ, ਠੀਕ ਆ। ਸਹਿਜ ਫੋਨ ਦੇਖੀ ਜਾਂਦੀ ਸੀ, ਇਹਨੇ ਆ ਕੇ ਖੋਹ ਲਿਆ। ਤੇ ਫਿਰ ਉਦੋਂ ਬਾਅਦ ਤੂੰ ਕੀ ਕਰਿਆ ਸੀਗਾ? ਉਧਰ ਘਰੇ ਆ ਕੇ ਕੀ ਕਰਿਆ ਸੀ ਫੋਨਾਂ ਨਾਲ?
ਥੱਲੇ ਸੁੱਟ ਤੇ।
ਫੋਨ ਇਹਨੇ ਦੋਨੇ ਚਲਾ ਕੇ ਮਾਰੇ ਤੇ ਭਾਈ ਇਹਦੇ ਪਏ ਛਿੱਤਰ ਇਹਦੀ ਮੰਮੀ ਤੋਂ। ਉਰੇ ਖੜ। ਤੇ ਜਦੋਂ ਇਹਨੂੰ ਵੀ ਝਿੜਕਾਂ ਪਈਆਂ।
ਇੱਕ ਨਵਾਂ ਸੀ।
ਹਾਂ, ਇੱਕ ਨਵਾਂ ਸੀ, ਇੱਕ ਪੁਰਾਣਾ ਫੋਨ ਸੀ। ਇਹਨੂੰ ਵੀ ਝਿੜਕਾਂ ਪਈਆਂ, ਨਾਲ ਦੋਨੇ ਰੋਣ ਲੱਗ ਗਏ। ਉਧਰ ਗਿਆ ਮੈਂ, ਚਾਚਾ ਮੰਮੀ ਨੇ ਬਾਹਲੀ ਭੈੜੀ ਢੂਈ ਕੁੱਟੀ ਮੇਰੀ। ਤੇ ਹੋਰ ਉੱਚਾ ਰੋਵੇ ਮੈਨੂੰ ਦੇਖ ਕੇ, ਕਹਿੰਦਾ ਢੂਈ ਦੁਖਣ ਲੱਗ ਗਈ। ਤੇ ਫਿਰ ਮੈਂ ਇਹਨਾਂ ਨੂੰ ਇੱਧਰ ਚੱਕ ਲਿਆਇਆ ਭਾਈ, ਬਿਰ ਗਏ, ਚੱਲ ਮੇਰੇ ਕੋਲੇ ਹੱਸਣ ਲੱਗ ਗਏ। ਤੇ ਫਿਰ ਸਹਿਜ ਕਹਿੰਦੀ ਹੁਣ ਸੌਖਾ ਗਾ ਛਿੱਤਰ ਖਾ ਕੇ? ਸਹਿਜ ਨੂੰ ਕਹਿੰਦਾ ਤੂੰ ਸੌਖੀ ਹੈਗੀ, ਮੋੜ ਕੇ ਅੱਗੋਂ ਕਹਿੰਦਾ। ਤੇ ਸਹਿਜ ਕਹਿੰਦੀ ਮੇਰੇ ਕਿਹੜਾ ਛਿੱਤਰ ਪਏ ਆ, ਮੈਨੂੰ ਤਾਂ ਊਂ ਝਿੜਕਿਆ ਸੀ। ਛਿੱਤਰ ਕਿਹਦੇ ਪਏ ਸੀ ਤਾਜ? ਤਾਜ ਦੱਸੀਂ, ਇੱਧਰ ਝਾਕ ਪਹਿਲਾਂ, ਛਿੱਤਰ ਕਿਹਦੇ ਪਏ ਸੀਗੇ? ਮੈਂ ਟੰਗਦਾ, ਲੈ ਮੈਂ ਟੰਗਦਾ। ਪਹਿਲਾਂ ਐਂ ਦੱਸ ਦੇ ਛਿੱਤਰ ਕਿਹਦੇ ਪਏ ਸੀ, ਕਿੱਥੇ ਪਏ ਸੀ, ਕੀ ਹੋਣ ਲੱਗ ਗਿਆ ਸੀ? ਆ ਮੇਰੇ ਭਾਈ ਇਹ ਸੌਂਦਾ ਹੁੰਦਾ ਆ ਵਿਚਾਰਾ, ਫੇਰ ਮੇਰੇ ਕੋਲੇ ਉੱਥੇ, ਚਾਚਾ ਢੂਈ ਦੁਖੀ ਜਾਂਦੀ ਆ ਹਲੇ ਵੀ। ਕਹਿੰਦਾ, ਮੈਂ ਕਿਹਾ ਕੋਈ ਨਾ, ਛਿੱਤਰ ਖਾਣ ਵਾਲੇ ਲੱਛਣ ਨਾ ਕਰਿਆ ਕਰ, ਠੀਕ ਹੈ? ਸਿਆਣਾ ਬਣ ਜਾ ਹੁਣ ਅੱਗੇ ਤੋਂ। ਚਲੋ ਬੁਲਾਓ ਹੁਣ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮੈਂ ਤੇਰੇ ਨਾਲ ਹੀ ਆਊਂਗਾ।
ਇੱਧਰ ਵੇਖੋ ਪਹਿਲਾਂ, ਸਹਿਜ ਖੜੋ ਇੱਥੇ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੂੰ ਬੁਲਾ ਓਏ।
ਸਤਿ ਸ੍ਰੀ ਅਕਾਲ।
ਅੱਛੇ ਭਤੀਜੇ। ਠੀਕ ਆ, ਹੁਣ ਖੇਡ ਲਓ। ਗੱਗੂ ਨੇ ਕੀ ਬਣਵਾ ਕੇ ਲਿਆਂਦਾ ਮੋਢੇ ਤੇ?
ਬਾਜ।
ਦੇਖਿਆ ਈ ਤੂੰ?
ਮੈਂ ਦੇਖ ਲਿਆ ਸੀ ਆਥਣੇ।
ਮੈਂ ਦੇਖਿਆ ਨਹੀਂ ਹਲੇ, ਮੈਂ ਮੱਝਾਂ ਨੂੰ ਪਿਆ ਕੇ ਦੇਖ ਕੇ ਆਉਣਾ ਤੇ ਨਾਲੇ ਦੇਖ ਕੇ ਆਉਣਾ ਕਿਵੇਂ ਸ਼ਾਬਾਸ਼ੀ ਮਿਲੀ ਸੀ ਘਰੋਂ, ਉਹਨੂੰ ਪੁੱਛ ਕੇ ਆਉਣਾ ਚਾਚੇ ਤੋਂ, ਮਾਸੀ ਤੋਂ ਨਾਲੇ।
ਮੈਂ ਵੀ ਜਾਊਂਗੀ।
ਚੱਲ ਮੈਂ ਤੈਨੂੰ ਬੋਲ ਮਾਰ ਲੂੰ, ਮੱਝਾਂ ਨੂੰ ਪਾਣੀ ਪਿਆ ਦਿਆਂ ਮੈਂ।
ਠੀਕ ਹੈ।
ਠੀਕ ਹੈ।
ਬਾਏ।
ਠੀਕ ਹੈ।
ਟਾਟਾ।
ਯੋ ਯੋ। ਕਦੇ ਉਹਨੂੰ ਡੱਬ 'ਚ ਟੰਗਦਾ, ਕਦੇ ਉਹਨੂੰ ਗਲਾਵੇਂ 'ਚ ਟੰਗਦਾ, ਲੋਟ ਨਹੀਂ ਆਉਂਦਾ। ਆ ਜਾ ਉਰੇ, ਕੱਲ੍ਹ ਸਰਵਿਸ ਹੋਈ ਆ ਤੇਰੀ ਰਾਤ, ਅੱਜ ਕੰਮ ਕੁੰਮ ਵਧੀਆ ਕਰਾਏਗਾ ਮੇਰੇ ਨਾਲ। ਬਾਲਟੀਆਂ ਭਰ ਚੱਲ। ਆਉਣਾ ਮੈਂ ਪੱਖਾ ਰੱਖ ਕੇ। ਵਾਹਿਗੁਰੂ। ਹੈਂ? ਪੱਖਾ ਹੁਣ ਤਾਂ ਬਸ ਅੰਦਰ ਬੰਨ੍ਹਾਂਗੇ ਮੱਝਾਂ। ਆਏ ਬਾਲਟੀ ਭਰ ਕੇ ਉਹ ਬੰਦ ਕਰ ਦੀਂ। ਨਹੀਂ ਕਰਾਉਂਦਾ ਕੰਮ ਫਿਰ।
ਮੇਰੇ ਕੋਲ ਪਿਸਤੌਲ ਆ।
ਪਿਸਤੌਲ ਦਾ ਕੀ ਕਰੇਗਾ?
ਟੁੱਟ ਜੂ ਜਦੋਂ ਮੈਂ ਪੜਾਕਾ ਮਾਰਿਆ।
ਟੁੱਟ ਜੂਗਾ? ਫਿਰ ਪਿਸਤੌਲ ਦਾ ਕੀ ਕਰੇਗਾ ਹੁਣ?
ਮੱਖਣਾ।
ਆਪਦੇ ਕੋਲ ਰੱਖੂ।
ਇੱਕ ਗਾਣਾ ਸੁਣਾ ਜੋ, ਫਿਰ ਚਲੇ ਜਾਇਓ।
ਥੰਮਣਾ ਦੀ ਉੱਤੇ ਫਿਰ ਕੰਧ ਮੇਰੇ ਉੱਤੇ ਸਾਰਾ ਤੋਈ ਆਸਰਾ ਤੋਂ ਤੋਂ ਖਾ ਬਤ ਬਤ।
ਬਸ 10 ਕੁ ਡੰਡ ਲਾ ਦੇ, 10 ਡੰਡ ਲਾ ਦੇ, ਬਸ 10 ਡੰਡ ਲਾ ਦੇ, ਫਿਰ ਵਗ ਜੀਂ।
ਇੱਕ, ਦੋ, ਤਿੰਨ, ਪੰਜ।
ਬਸ ਚੱਲ, ਇੱਕ ਖੰਭ ਮਾਰ ਕੇ ਹੁਣ ਤੁਰ ਜਾ। ਖੰਭ ਮਾਰ ਕੇ ਇੱਕ ਵਗ ਜਾ। ਇਹ ਇੱਥੇ ਠੀਕ ਹੈ, ਵੈਰੀ ਗੁੱਡ ਬੱਚਾ। ਚਲੋ ਜੀ, ਆਜੋ, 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 ਆਜੋ। ਅੰਦਰ ਹੀ ਆ ਸਾਰੇ, ਅੰਦਰ ਹੀ ਆ, ਕਿਤੇ ਨਹੀਂ ਗਏ ਗੇ। ਆ ਖੜੇ ਆ ਸਾਰੇ ਇੱਥੇ। Very good. ਨੀਰਾ ਚਾਰਾ ਤੁਹਾਨੂੰ ਠਹਿਰ ਕੇ ਮਿਲੂਗਾ, ਆਰਾਮ ਕਰੋ। ਹੈਲੋ ਸਹਿਜ, ਆ ਦੇਖ, ਅੱਛੀ ਭਤੀਜੀ ਸਾਡੀ ਤੜਕੇ ਪੜ੍ਹਨ ਲੱਗ ਗਈ।
ਨਾ।
ਪੰਜਾਬੀ ਦਾ ਨਹੀਂ ਵਰਕ ਕਰਿਆ ਪੁੱਤਰ?
ਪੰਜਾਬੀ ਦਾ ਠਹਿਰ ਕੇ ਕਰੂੰਗੀ।
ਮੈਂ ਤੈਨੂੰ ਐਂ ਕਹਿਣਾ ਸੀ, ਉਦੋਂ ਮੈਨੂੰ ਐਂ ਕਹਿੰਦੀ ਸੀ ਗੱਗੂ ਕਿ ਮੈਂ ਜਾ ਕੇ ਆਉਣਾ, ਓਨੇ ਪੜ੍ਹ ਲਾ ਤੂੰ ਚੰਗਾ, ਫੇਰ ਚੱਲਾਂਗੇ, ਹੁਣ ਗਰਮੀ ਹੋ ਗਈ।
ਕਿਉਂ?
ਪੱਖਾ ਛੱਡ ਲਾ, ਪੜ੍ਹ ਲਓ ਤੁਸੀਂ ਓਨੇ, ਮੈਂ ਜਾ ਕੇ ਆਉਣਾ।
ਮਾਂ
ਪੜ੍ਹ ਲਓ। ਟੱਪ ਕੇ ਆਲੇ ਵਿੱਚ ਦੀ ਸਿੱਧਾ ਆ ਕੇ ਨੌਜਵਾਨ ਗੱਗੂ ਦੇ ਘਰੇ। ਨੌਜਵਾਨ ਕਰੀ ਜਾਂਦਾ ਕੁਰਲੀਆਂ, ਖਾ ਕੇ ਪ੍ਰਸ਼ਾਦਾ ਪਾਣੀ ਛਕ ਕੇ। ਓ ਕਿਵੇਂ ਆ ਤੂੰ ਯਾਰ? ਮੈਨੂੰ ਮਿਲਣ ਹੀ ਨਹੀਂ ਆਇਆ, ਨਾ ਤੂੰ gym ਆਇਆ ਯਾਰ।
gym ਹਜੇ ਦੋ ਕੁ ਦਿਨ ਨਹੀਂ ਆਉਂਦਾ ਮੈਂ।
ਮੈਂ ਗਿਆ ਸ਼ੁੱਕਰਵਾਰ ਨੂੰ, ਉਦੋਂ ਗਿਆ ਸੀ, ਕੱਲ੍ਹ ਨਹੀਂ ਗਿਆ।
ਕੱਲ੍ਹ ਨਹੀਂ ਗਿਆ।
ਹਾਂ, ਮੈਨੂੰ ਦਿਸ ਗਿਆ ਸਾਰਾ ਕੁਝ ਤੇਰਾ ਇਹ। ਇੱਧਰ ਮਾਰੋ ਨਿਗਾਹ ਮਾੜੀ ਜਿਹੀ। ਲਾਸ ਲੈ ਆਉਣਾ। ਕੀ ਬਣਾਇਆ ਹੈ ਓਏ?
ਬਾਜ।
ਮੈਨੂੰ ਤਾਂ ਲੱਗਦਾ ਭੁੱਲ ਭੁਲੇਖੇ 'ਚ ਕੁੱਕੜ ਬਣ ਗਿਆ ਤੂੰ ਬੜੀ। ਹੈਂ?
ਨਾ ਯਾਰ, ਇਹ ਤਾਂ ਆਪਣੇ ਰਿਸ਼ਤੇਦਾਰ ਤੋਂ ਬਣਾ ਕੇ ਲਿਆਇਆ ਸੀਗਾ।
ਅੱਛਾ, ਕਿੰਨੇ ਰੁਪਏ ਲੈ ਲਏ?
ਉਹਨੂੰ ਊਂ ਤਾਂ ਇਹ ਕਹਿੰਦਾ 5000 ਲੈਣਾ।
ਅੱਛਾ।
ਤੇ ਮੈਂ ਇਹਨੂੰ 300 ਹੀ ਦੇ ਕੇ ਆਇਆ।
300 ਕਿੱਥੇ, 5000।
ਓ ਯਾਰ।
ਮਾਸੀ ਕਿੱਥੇ ਆ?
ਮਾਸੀ ਆ ਆਉਂਦੀ ਆ।
ਆਠਰ ਗਿਆ ਹੁਣ ਇਹ?
ਨਾ, ਆਠਰਿਆ ਨਹੀਂ, ਦੋ ਕੁ ਦਿਨ ਸੁਕਾਉਣਾ।
ਕਦੋਂ ਆਠਰੂਗਾ ਇਹ?
ਇਹ ਸਵੇਰ ਦਾ।
ਖੜ ਜਾ, ਦੇਖ ਤਾਂ ਲੈਣ ਦੇ।
ਸਵੇਰ ਦਾ ਸੁਕਾ ਲਾ ਬਸ, ਕਹਿੰਦਾ ਫੇਰ ਕੋਈ ਚੱਕਰ ਨਹੀਂ ਕਹਿੰਦਾ।
ਲਓ ਬਈ, ਦੱਸੋ ਗੱਗੂ ਦਾ ਕੁੱਕੜ ਕਿਵੇਂ ਬਣਿਆਗਾ?
ਤੇ ਉਹ ਬੰਦੇ ਨੂੰ ਆਪਣੀ ਆਈਡੀ ਤੇ ਮੈਂਸ਼ਨ ਕਰੂੰਗਾ।
ਅੱਛਾ, ਇੱਧਰ ਕਰ।
ਬਲੌਗ ਚ।
ਕਿਵੇਂ ਚਾਚਾ?
ਉਹ ਆਹ ਦੇਖਣ ਆਇਆ, ਕੁੱਕੜ ਬਣਵਾ ਕੇ ਲਿਆਇਆ ਡੌਲੇ ਤੇ। ਹਾਂ, ਹੈਂ? ਇਹਨੇ ਬਣਵਾਇਆ ਗਾ ਇਕੱਲੇ ਨੇ। ਆ ਦੱਸੋ ਭਾਈ, ਇਹ ਗੱਗੂ ਦੇ ਕੁੱਕੜ ਨੂੰ ਤੁਸੀਂ ਕਿੰਨੇ ਨੰਬਰ ਦਿੰਦੇ ਹੋਗੇ? ਇੱਧਰ ਨੂੰ ਮੂੰਹ ਕਰ ਮਾੜਾ ਜਿਹਾ, ਇੱਧਰ ਉੱਧਰੋਂ ਧੁੱਪ ਪੈਂਦੀ ਹੈਗੀ। ਕੁੱਕੜ ਡੌਲਾ ਵੀ ਮਾੜਾ ਜਿਹਾ ਵੱਡਾ ਜਿਹਾ ਕਰ ਲੇਗਾ, ਹੱਥ ਲਾ ਕੇ ਆਏ ਜੇ। ਹੈਂ? ਇਹਦਾ ਤਾਂ ਦੱਸ ਕੀ ਵਿਆਹ ਖੜਾ ਸੀਗਾ? ਹੈਂ? ਕਿਵੇਂ? ਉਹਦਾ ਡੌਲਾ ਵੱਡਾ ਹੋ ਗਿਆ, 4 ਦਿਨ gym ਗਿਆ ਪੂਰੀ ਚਾਚਾ ਇਹ। ਹਫ਼ਤਾ ਹੋ ਗਿਆ gym ਜਾਂਦੇ ਨੂੰ। ਕਿਵੇਂ ਗੱਲੂ? ਹਉ। ਹਾਂ, ਜਾਂਦਾ ਹੁੰਦਾ, ਹੁਣ ਗਿਆ ਨਹੀਂ, 2 ਦਿਨ ਹੋ ਗਏ। ਮੈਂ ਬਠਿੰਡੇ ਵਗ ਗਿਆ ਸੀ, ਇਹ ਇੱਧਰ ਭੱਜ ਗਿਆ। ਜੇ ਮੈਂ ਘਰੇ ਹੁੰਦਾ ਤਾਂ ਇਹਨੂੰ ਜਾਣ ਹੀ ਦਿੰਦਾ ਸੀ। ਮੈਂ ਇਹਨੂੰ ਕਿਹਾ ਸੀ ਰਹਿਣ ਦੇ, ਕਈ ਦਿਨਾਂ ਦਾ ਆਖੀ ਜਾਂਦਾ ਸੀ ਮੈਂ ਛਪਾਉਣਾ ਕੁਛ। ਹੋਰ? ਅਰੇ ਚਾਚੇ ਤੋਂ ਪੁੱਛਦਾਂਗਾ ਹਾਲ ਚਾਲ। ਕਿਵੇਂ ਚਾਚਾ? ਉਹ ਪਾਈ ਦੀ ਖੈਰ ਇਹਨੂੰ ਘਰੇ ਆਏ ਨੂੰ।
ਆ ਪਾ ਕੀ ਪਾਉਣੀ ਆ?
ਹੈਂ?
ਪੁੱਛਣ।
ਹੈਂ?
ਮੈਂ ਪੁੱਛਣ ਲੱਗਾ, ਮੈਂ ਕਿੱਧਰ ਤਿਆਰੀ ਹੈ? ਪੁੱਛਦੇ ਨਹੀਂ ਹੁੰਦੇ, ਕਹਿੰਦਾ ਠੀਕ ਹੋ।
ਪਿੱਛੋਂ ਆਵਾਜ਼ ਮਾਰੀ ਹੋਊ। ਪਿੱਛੋਂ ਨਹੀਂ ਆਵਾਜ਼ ਮਾਰਦੇ ਕਹਿੰਦਾ। ਉੱਧਰੋਂ ਫਿਰ ਇਹ ਉਦਾਂ ਹੀ ਆ, ਕੀ ਕਰਦਾ? ਮੈਂ ਤਾਂ ਨਾਨਕੀ ਜਾਨਾ ਕਹਿੰਦਾ। ਮੈਂ ਕਿਹਾ ਚੰਗਾ, ਮੈਂ ਤਾਂ ਬਠਿੰਡੇ ਜਾਨਾ ਗਾ। ਜਦੋਂ ਮੈਂ ਆਇਆ ਫੇਰ ਕਰੀ ਜਾਵੇ ਨਾਨਕੀ ਜਾਨਾ।
ਇਹ ਮੈਂ ਕਿਹਾ ਮੁੜ ਕੇ ਇੱਥੇ ਆ ਜਾਊਗਾ।
ਬਾਜ ਹੈ। ਆ ਕੂਹਣੀ ਤੇ ਕੀ ਵੱਜਿਆ? ਹੈਂ?
ਇਹ ਕਈ ਦਿਨ ਹੋ ਗਏ ਯਾਰ, ਉੱਦਾਂ ਦਾ ਵੱਜਿਆ, ਰਾਤ ਫੇਰ ਵੱਜਿਆ ਕਰ ਉੱਧਰ ਜਾਂਦਾ ਉੱਧਰ।
ਇੱਧਰ ਦੀ ਨਾ ਟੱਪਿਆ ਕਰੋ ਆਲੇ ਵਿੱਚ ਦੀ ਬਈ, ਉਹ ਆਲੇ ਵਿੱਚ ਦੀ ਟੱਪ ਕੇ ਆਪਾਂ ਆਪਣੇ ਘਰੇ ਵੜ ਜਾਂਦੇ ਹੁੰਦੇ ਉੱਧਰ ਦੀ। ਉਹ ਸਾਡੀ ਚੋਰ ਮੋਰੀ ਆ ਦਾ ਰੋਸ਼ਨ ਪੀਸ ਯਾਰ, ਕੀ ਹੁੰਦਾ, ਰੋਸ਼ਨਦਾਨ ਹੁੰਦਾ ਚਾਚਾ ਨਾ।
ਇੱਧਰ ਫਿਰ ਮੈਂ ਦੂਰ ਵਾਲੀ ਜਾਣਾ ਪੈਂਦਾ, ਉਹ ਜਾਣਾ ਪੈਂਦਾ।
ਅੱਛਾ।
ਇੱਧਰ ਹੀ ਪਾਰ ਕਰ ਲਈਦਾ।
ਠੀਕ ਆ। ਨਹੀਂ ਫਿਰ ਇਹਨੂੰ ਪਾਈ ਨਹੀਂ ਕੋਈ ਖੈਰ, ਕੋਈ ਸ਼ਾਬਾਸ਼ ਗੱਗੂ ਨੂੰ ਆਏ ਨੂੰ?
ਆਪਾਂ ਸ਼ਾਬਾਸ਼ ਕੀ ਪਾਉਣੀ ਆ?
ਮਾਸੀ ਕਿੱਥੇ ਆ?
ਮਾਸੀ।
ਮੈਨੂੰ ਮੱਝਾਂ ਕੋਲੇ ਜੇ ਬੋਲਦੇ ਸੀ ਮੈਨੂੰ ਲੱਗਦਾ।
ਹੈਂ?
ਤਕੜੀ ਆ ਸਿਹਤ?
ਵਧੀਆ,
ਅਜੇ ਬਸ ਖੇਤ ਜਾਂਦੇ ਸੀ, ਮਨਪ੍ਰੀਤ ਕਹਿੰਦਾ ਚੱਲੀਏ, ਉਹ ਫਿਕਸ ਵਾਲ ਜਿਹਾ ਦੇਖ ਕੇ ਆਉਣਾ ਮਾੜਾ ਜਿਹਾ, ਪਾਣੀ ਘੱਟ ਖੜਦਾ ਹੁਣ ਉਹਦੇ 'ਚ, ਮੋਟਰ 'ਚ, ਆਪਣੇ ਮੋਨੋ ਬਲਾਕ 'ਚ। ਚੱਲੀਏ ਗੱਗੂ?
ਓਏ ਹੁਣ ਉਹਨਾਂ ਡਾਂਗੀ ਜਾਈ ਯਾਰ।
ਉਹ ਫੇਰ ਵੀ ਚਾਹੀਦੇ ਤਾਂ ਹੈਗੀ ਆ, ਊਂ ਦੇਖ ਲਈਏ, ਉਹਦੇ ਰੋਟੀ ਨਾ ਖਰਾਬ ਹੋ ਗਈ ਫਿਕਸ ਵਾਲ ਵਾਲੀ।
ਕਿਹੜੀ ਫਿਕਸ ਵਾਲੀ?
ਚੱਲ ਗਏ।
ਕਾਹ ਚ?
ਹੈਂ?
ਮੈਂ ਤਾਂ ਇਹ ਰੈਸਟ ਕਰਦਾ ਯਾਰ।
ਰੱਖਣਾ।
ਇਹ ਜ਼ੋਰ ਨਹੀਂ ਉਹ ਕਰਨਾ ਦੋ ਕੁ ਦਿਨ।
ਤਾਂ ਕੁੱਕੜ ਥੱਕ ਜੂਗਾ।
ਨਾ, ਫਿਰ ਆਪਾਂ ਚੱਲਿਆ ਕਰਾਂ, ਫਿਰ gym ਜਾਇਆ ਕਰਾਂ, ਫਿਰ ਕੰਮ।
ਇਹ ਕੀ ਆ, ਬਾਜ ਆ? ਸੱਚੀ ਮੁੱਚੀ ਬਾਜ ਆ?
ਬਾਜ ਆ ਇਹ।
ਦੱਸੋ ਭਾਈ ਗੱਗੂ ਦਾ ਬਾਜ ਕਿਵੇਂ ਬਣਿਆ ਗਾ? ਚੱਲ ਕੁੱਕੜ ਤਾਂ ਇਹਨੂੰ ਹੱਸੀ ਜਾਂਦੇ ਸੀਗੇ। ਕਿਵੇਂ ਬਣਿਆ ਚਾਚਾ ਯਾਰ? ਨੇੜੇ ਹੋ ਕੇ ਦਿਖਾ।
ਵਧੀਆ ਬਣਿਆ। ਧੱਕਾ ਕਿਉਂ ਲਾਈ ਯਾਰ ਮੈਨੂੰ?
ਉਹ ਭੱਜ ਨਾ ਜਾਵੇਂ, ਐਂ ਲੱਗਦਾ ਮੈਨੂੰ। ਇੱਧਰ ਆ, ਚਾਚਾ ਤਾਂ ਉਰੇ ਆ ਗਿਆ। ਹੋਰ ਚਾਚਾ ਠੀਕ ਆ?
ਠੀਕ ਆ, ਵਧੀਆ, ਹਾਂ। ਕੀ ਬਣਿਆ ਏ?
ਬਾਜ ਬਣਾ ਕੇ।
ਬਾਜ ਬਣਿਆ, ਹਾਂ। ਬਾਜ ਦਾ ਸਿਰ ਜਿਹਾ ਬਾਹਲਾ ਲੁਕੋਤਾ, ਬਾਜ ਤਾਂ ਇੱਥੇ ਇੱਥੇ ਰਹਿ ਗਿਆ। ਆਹ ਤਾਂ ਕਾਲਾ ਕਰਤਾ, ਆਹ ਕਾਲਾ ਕਰਨ ਇੰਨਾ ਥਾਂ ਉਹੀ ਨਹੀਂ ਸੀ। ਆਹ ਤਾਂ ਬਾਜ ਊਂ ਹੀ ਕਾਲੀ ਕਰਤੀ।
ਬਾਹਲੀ ਕਾਲਸੀ ਬਾਹਲੀ ਲਾਤੀ ਪਾਸਿਆਂ ਤੇ ਨਾ। ਇਹ ਕੰਨੀ ਜਿਹੀ ਥੋੜ੍ਹੀ ਜਿਹੀ ਕੰਨੀ ਨਾਲ ਹੀ ਸਰ ਜਾਂਦਾ।
ਬਾਜ ਬਾਜ ਬਹੁਤ ਸੀ ਕੱਲਾ।
ਉਹ ਤਾਂ ਠੀਕ ਆ, ਸੋਹਣਾ ਬਣਾਇਆ ਨਾ।
ਨਾ ਹੀ ਬਾਜ ਧਰ ਦਿਓ ਬਸ ਉਹਨਾਂ ਦਾ। ਬਸ ਆ ਬਦਲ ਦੇ।
ਤੇਰਾ ਮਗਰਮੱਛ ਕਿੱਥੇ ਆ?
ਹੈਂ?
ਤੇਰਾ ਮਗਰਮੱਛ।
ਆਪਾਂ ਨੀ ਮਗਰਮੱਛਾਂ ਦੇ ਮਗਰ ਪੈਂਦੇ ਯਾਰ।
ਅੱਜ ਤੋਂ ਬਦਲ ਦੇ, ਇਹਦਾ ਨਾਂ ਹੀ ਬਦਲ ਦੇ, ਬਾਜ ਹੀ ਧਰ ਦੇ ਬਸ।
ਨਾਟਕ ਰਸ਼ ਪਾਉਣਾ।
ਨਹੀਂ, ਬਸ ਹੁਣ ਇਹ ਐ ਨਹੀਂ ਪਤਾ ਕਿ 4 ਦਿਨ gym ਜਾ ਕੇ ਬਸ ਆ ਛਪਾ ਲਿਆ, ਹੁਣ ਲੋੜ ਹੀ ਨਹੀਂ gym ਜਾਣ ਦੀ, ਹਨਾ ਚਾਚਾ?
gym ਤਾਂ ਪੈਣ ਨਹੀਂ ਦਿੰਦਾ ਤੂੰ ਇਹਨੂੰ। ਠਾ ਲੈਣਾ ਆ ਕੇ।
ਠਾ ਤਾਂ ਲੈਣਾ, ਹੁਣ ਤਾਂ ਆਪੇ ਆ ਜਾਂਦਾ ਸੀ, ਕਈ ਦਿਨਾਂ ਦਾ ਆਦਤ ਜਿਹੀ ਪੈ ਗਈ ਸੀ ਉੱਠ ਕੇ ਇਹਨੂੰ।
ਨਾ ਉੱਠ ਤਾਂ ਮੈਂ ਊਂ ਹੀ
ਹੁਣ ਬਸ ਇਹ ਥੱਕ ਜੂਗਾ ਦੁਬਾਰੇ, 4-5 ਦਿਨ ਜੇ ਨਾ ਗਿਆ ਬਸ ਫਿਰ।
ਨਾ ਜਾਊਂਗਾ।
ਹੁਣ ਬੁਲਾ ਦੇ, ਆਜੂ, ਬਾਂਹ ਵੀ ਗਿੱਲੀ ਆ।
ਹਾਂ, ਬਾਂਹ ਗਿੱਲੀ ਦੇ ਬਹਾਨਾ ਹੁਣ ਇਹਨੂੰ ਚਾਰ ਕੁ ਦਿਨ ਕਿਸੇ ਕੰਮ ਨਹੀਂ ਕਰਨਾ ਆ ਕੇ।
ਨਾ, ਉਹ ਕਹੇ ਸੀ, ਉਹਨੇ ਕਹਿੰਦਾ 2 ਦਿਨ ਰੈਸਟ ਕਰ ਲਈਂ, ਫਿਰ ਕੋਈ ਚੱਕਰ ਨਹੀਂ ਕਹਿੰਦਾ।
ਇਹ ਰੈਸਟ ਤਾਂ ਹੁਣ ਇਹ ਸੂਈ ਲੱਗੀ ਹੋਈ ਆ, ਕਰਨੀ ਪਊਗੀ।
ਬੋਲ ਪਿਆ ਇਹਨਾਂ ਦੀ ਆ।
ਇਹਦੇ ਪੈਰ ਪੂਰ ਕਿੱਥੇ ਆ ਬਾਜ ਦੇ?
ਬਣਾਈ ਨਹੀਂ, ਤੂੰ ਬਣਾਇਆ।
ਕਿ ਹਜੇ ਡੋਲਾ ਇੰਨਾ ਕੁ ਬਣਿਆ ਸੀ।
ਅੱਧਾ ਰਹਿੰਦਾ ਉਹ ਤਾਂ।
ਚਾਚਾ, ਐ ਚਾਚਾ, ਮੈਂ ਕਿਹਾ ਡੋਲਾ ਹੀ ਇੰਨਾ ਕੁ ਬਣਿਆ ਸੀ ਹਜੇ ਸਿਰ ਜੋਗਾ ਹੀ।
ਡੋਲਾ ਤਾਂ ਬਹੁਤ ਸੀ, ਗੱਲ ਕਰੂੰ, ਬਣਾ ਕਾਲਾ ਜਿਹਾ ਬਾਹਲਾ ਕਰਤਾ ਨਾ, ਉੱਤੋਂ ਬਾਜ ਥੱਲੇ ਹੀ ਛੱਡਤਾ।
ਹੈਂ? ਹੁੰਮ ਹੁਮਾ ਕੇ ਦੇਖਣ ਆਈ ਜਾਂਦੇ ਆ ਬਈ ਗੱਗੂ ਦਾ ਬਾਜ ਸਾਰੇ।
ਤੁਸੀਂ ਵੀ ਆ ਜਾਓ।
ਬਾਹਲੀ ਦੂਰੋਂ ਦੂਰੋਂ ਫਰਮਾਇਸ਼ ਆਈ ਸੀ।
ਹਾਂ, ਗੱਗੂ ਪ੍ਰਧਾਨ, ਮਾਸੀ ਦਾ ਉਹ ਬੈਠੀ ਆ, ਹੈਂ?
ਗੱਗੂ ਨੂੰ ਬੁਲਾ ਲਿਆ ਭਰਾ, ਹੋਰ ਨੰਬਰ ਤੋਂ ਫੋਨ।
ਅੱਛਾ।
ਮੈਂ ਕਿਹਾ ਬਈ ਤੁਸੀਂ gym ਜਾਣ ਲੱਗ ਗਏ, ਮੈਂ ਕੀ ਖਾਂਦੇ ਹੋ?
ਫਿਰ ਦੱਸੀ ਨਹੀਂ ਡਾਈਟ ਇਹਨੇ।
ਤੇ ਕਹਿੰਦਾ ਬਈ ਮੈਂ ਤਾਂ ਇਕੱਲੇ ਛੋਲੇ ਖਾਨਾ ਕਹਿੰਦਾ।
ਹਾਂ।
ਤੇ ਮੈਂ ਗੁਰਬਰਾੜ ਨਾਲ ਗੱਲ ਕਰਾ ਦੇ, ਮੈਂ ਕਿਹਾ ਬਈ ਯਾਰ, ਕਹਿੰਦਾ ਤਾਂ ਵੀ ਸੁੱਤਾ ਪਿਆ, ਕਹਿੰਦਾ ਤੜਕੇ ਗੱਲ ਕਰ ਲਈਂ ਕਹਿੰਦਾ।
ਕਦੋਂ ਲਾਇਆ ਸੀ ਤੂੰ?
4-5 ਦਿਨ ਹੋ ਗਏ।
ਮੈਂ ਤਾਂ ਬਠਿੰਡੇ ਗਿਆ ਸੀ 2 ਦਿਨ।
ਖਾਂਦਾ ਕਿ ਕੱਢੇ ਹੋਏ?
ਛੋਲੇ ਭਿਉਂ ਕੇ।
ਬਾਅਦ ਚ ਮੇਰੀ ਹਾਸੀ ਬਾਅਦ ਚ ਮੇਰੀ ਹਾਸੀ ਨਿਕਲ ਆਈ, ਜਿਹਨੇ ਪਤਾ ਹੀ ਲੱਗਦਾ ਸੀ ਇਹਨੂੰ।
ਕਾਲੇ ਛੋਲੇ, ਹੈਂ? ਚੱਲ ਕੋਈ ਨਾ, ਐਂ ਨਾ ਕਰਿਆ ਕਰੋ ਯਾਰ, ਚੋਬਰ ਹੈਗਾ। ਚੱਲ ਕੋਈ ਗੱਲ ਨਹੀਂ ਭਾਈ, ਵਧਾਈਆਂ ਤੈਨੂੰ ਨਵੇਂ ਟੈਟੂ ਦੀਆਂ। ਆਹ ਕੀ ਹੋ ਗਿਆ? ਚੱਲ ਕੋਈ ਨਹੀਂ, ਖੇਤ ਹੀ ਜਾਣਾ ਸੀਗਾ। ਹੋਰ ਠੀਕ ਹੈ ਚਾਚਾ, ਝੋਨਾ ਚਾਨਾ?
ਠੀਕ ਆ, ਵਧੀਆ, ਹਾਂ, ਆਪਦੇ ਦੱਸੋ, ਵਧੀਆ ਝੋਨਾ?
ਵਧੀਆ, ਠੀਕ ਹੈਗਾ, ਹਾਂ।
ਚੰਗੀਆਂ ਵਰਾਇਟੀਆਂ ਵਰੂਟੀਆਂ ਲਾਈਆਂ, ਵਧੀਆ?
ਨਾ, ਉਹ 28P67 ਤੇ ਉਹ ਹੈਗਾ ਕਵੇਰੀ 468। ਕਵੇਰੀ ਆ ਬਸ ਪੱਕਿਆਂ ਵਰਗਾ ਹੀ ਆ, ਹੈਂ?
28P67 ਤਾਂ ਬਹੁਤ ਵਧੀਆ ਹੋਊ।
ਹਾਂ, ਉਹ ਵਧੀਆ, ਪਿਛਲੇ ਸਾਲ ਵੀ ਲਾਇਆ ਸੀਗਾ, ਉਹ ਠੀਕ ਆ, ਪਰ ਟਾਈਮ ਵੱਧ ਲੈ ਜਾਂਦਾ ਚਾਚਾ ਉਹ।
ਬਾਹਲਾ ਲੈਂਦਾ ਉਹ।
ਹਾਂ, ਬਸ ਹੁਣ ਵੀ ਇਹ ਖੇਤ ਹੀ ਚੱਲ ਕੇ ਆਉਂਦੇ ਮਾੜਾ ਜਿਹਾ।
ਹਜੇ ਵੀ ਅੱਧਾ ਨਿਸਰਿਆ ਹੋਊ ਕਿ ਨਿਸਰ ਗਿਆ ਸਾਰਾ?
ਲੈ।
ਇੱਕ ਮਿੰਟ।
ਜਾਣਾ ਨਹੀਂ, ਗੇੜਾ ਤਾਂ ਮਾਰਿਆ ਤੈਨੂੰ, ਕੰਮ ਹੁੰਦਾ ਸੀ, ਫਿਕਸ ਵਾਲ ਖੋਲ੍ਹ ਕੇ ਦੇਖਣਾ। ਮਾਸੀ, ਸਤਿ ਸ੍ਰੀ ਅਕਾਲ।
ਤਕੜੀ ਮੈਂ ਇੱਥੇ ਉੱਥੇ ਬਹਿ ਕੇ ਕਰ ਲਓ ਗੱਲ ਇੱਥੇ।
ਆ ਪੱਖੇ ਦੀ ਮਾਰੀ ਬਹਿ ਜਾਣੀ, ਹਵਾ ਆਉਂਦੀ ਹੈ।
ਅੱਛਾ।
ਉੱਥੇ ਫਿਰ ਬਾਹਲੀ ਗਰਮੀ ਆ, ਇੱਥੇ ਤੇ ਇਸ ਗੱਲ ਦੀ।
ਤੇ ਆਹ ਗੱਗੂ ਦਾ ਬਾਜ।
ਬਾਜ ਪਵਾ ਲਿਆ ਗੱਲ।
ਤਕੜਾ ਗਾ ਪੂਰਾ।
ਤਕੜਾ ਵਧੀਆ।
ਬਾਜ ਮੈਂ ਕਿਹਾ ਉਹ ਆ, ਪੈਰਾਂ ਪੂਰਾਂ ਜੋਗਾ ਥਾਂ ਬਣਿਆ ਨਹੀਂ ਸੀ, ਜੇ ਡੋਲਾ ਘੱਟ ਸੀ।
ਡੋਲਾ ਘੱਟ ਸੀ।
ਸਿਰ ਜੇ ਬਣਾਇਆ ਕੱਲਾ।
ਕੱਲਾ ਸਿਰ ਹੀ ਬਣਿਆ।
ਮੈਨੂੰ ਹੱਸੀ ਜਾਂਦਾ ਸੀਗਾ, ਮੈਂ ਕੁੱਕੜ ਜਿਹਾ ਲੱਗੀ ਜਾਂਦਾ।
ਇਹ ਕਹਿੰਦਾ gym ਨਹੀਂ ਜਾਂਦਾ, ਮੈਂ ਕਿਹਾ ਜਾਇਆ ਕਰੂੰ, ਮੈਂ ਸਵੇਰ ਦਾ ਖੜ ਜਾ, ਪਰਸੋਂ ਤੇਰੇ ਕੋਲ ਤੜਕੇ ਸੁਨੇਹਾ ਆਏਗਾ ਤੇਰੇ ਕੋਲ।
ਆ ਇੱਥੇ ਲੈ ਫਿਰ ਇੱਕ ਵਾਰੀ ਹੋਰ ਦਿਖਾ ਕੇ ਯਾਰ ਡੋਲਾ ਤੇਰਾ।
ਤੇ ਪੈਰ ਬਣੇ ਹੋਣਗੇ ਕਿ ਬਣੇ ਨਹੀਂ ਅਜੇ? ਪੈਰ ਨਹੀਂ ਬਣੇ, ਛੋਟਾ ਜਿਹਾ ਬਣਾਉਣਾ ਸੀ, ਮੈਂ ਤੈਨੂੰ ਆਖਿਆ ਸੀ। ਤੇ ਕੱਲ ਕਰਨਗੇ ਅਸੀਂ ਨਾਲ।
ਉਹ ਬੱਲੇ, ਟੰਗ ਲਿਆ ਭਾਈ ਚਾਬੀਆਂ ਚੱਪੇ ਤੇ ਬਾਲਟੀਆਂ ਰੱਸੇ। ਚੱਲ ਵੀ ਨੌਜਵਾਨਾ।
ਜਾਣਾ ਓਏ।
ਤਾਜ ਖੇਤ ਜਾਣਾ, ਪੀਣਕਾਂ ਲਾਈ ਪਿਆ ਗਾ। ਬਹਿ ਜਾਓ, ਬਹਿ ਜਾਓ, ਆ ਗਿਆ ਮੈਂ। ਚੰਗਾ ਬਾਈ, ਆਉਨੇ ਆ। ਹੈਂ, ਲੱਗ ਜੂ ਘੰਟਾ ਡੇਢ ਘੰਟਾ ਦੇ, ਚਾਹ ਆ ਕੇ ਪੀ ਲਾਂਗੇ। ਠੀਕ ਹੈ। ਠੀਕ ਹੈ ਬਾਈ ਜੀ। ਲਾਲ ਝੱਗੇ ਵਾਲਾ ਨੌਜਵਾਨ ਮੂਹਰੇ ਮੂਹਰੇ ਜਾਂਦਾ ਤੇ ਮੋਢੇ ਤੇ ਚਾਬੀਆਂ ਵਾਲਾ ਝੋਲਾ ਟੰਗਿਆ ਹੋਇਆ। ਤੇ ਇੱਧਰ ਦਾ ਸਾਹਿਬ ਵੀ ਬਾਲਟੀ ਤੇ ਕਹੇ ਨਾਲ ਲਟੋ ਪੁੰਗ ਹੁੰਦੇ ਹੋਏ ਖੂਹ ਲਵੇ ਪਹੁੰਚ ਗਏ। ਕਹਾ ਫੜੀਂ। ਚਲ ਬਸ, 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 ਕੋਈ ਨਾ ਫਿਰ। ਹਾਂ, ਫਿਕਸ ਵਾਲ 'ਚ ਕੋਈ ਪ੍ਰੋਬਲਮ ਆ ਗਈ ਲੱਗਦਾ ਤੇ ਪਾਣੀ ਖੜਨੋਂ ਹਟ ਗਿਆ। ਤੇ ਲੱਲਾ ਭੱਬਾ ਵਿੱਚ ਵਾਹਵਾ ਕਾਗਜ਼ ਪੱਤਰ, ਗੱਟੇ ਗੁੱਟੇ ਪਾਟੇ ਝੀਟੇ ਡਿੱਗੇ ਪਏ ਆ। ਪਹਿਲਾਂ ਤਾਂ ਉਹ ਮੁਰੰਮਤ ਕਰਦੇ ਆ ਇਹਦੀ, ਫਿਰ ਦੇਖਦੇ ਆ ਇਹਨੂੰ ਖੋਲ੍ਹ ਕੇ। ਲੈ ਬਾਲਟੀ ਲਿਆ ਕੇ ਨਾ ਪਾ ਦੇ ਵਿੱਚ। ਉਹ ਨਾ ਕੋਈ ਸੱਪੜਾ ਬੈਠਾ ਹੋਵੇ। ਕੇਰਾਂ ਬਾਈ ਇੱਥੇ ਮੋਟਰ ਦਾ ਅਸੀਂ ਆਹ ਸੈਟਿੰਗ ਕਰਕੇ ਗਏ ਮੈਂ ਤੇ ਗੱਗੂ, ਤੇ ਇੱਥੇ ਸਰਾਲ ਲਪੇਟੀ ਬੈਠੀ ਸੀ ਪੇਰੜ। ਤੇ ਉਹ ਆਪਣੇ ਸਕੀਰੀ ਚੋਂ ਵੀਡੀਓ ਦੇਖਦੇ ਸੀ, ਉਹਨਾਂ ਨੇ ਦੱਸਿਆ ਵੀਡੀਓ ਦੇਖ ਕੇ, ਭਾਈ ਜਿੱਥੇ ਤੁਸੀਂ ਕੰਮ ਕਰੀ ਜਾਂਦੇ ਸੀ ਉੱਥੇ ਤਾਂ ਕਹਿੰਦੇ ਸੱਪ ਲਪੇਟਿਆ ਬੈਠਾ। ਮੈਂ ਦੁਬਾਰੇ ਵੀਡੀਓ ਦੇਖੀ ਜਦੋਂ, ਫਿਰ ਦੂਜੇ ਦਿਨ ਅਸੀਂ ਆ ਕੇ ਖੂਹ 'ਚ ਦੇਖਿਆ, ਪੇਰੜ ਆ। ਮੈਂ ਕਿਹਾ ਇਹਦਾ ਸਰਾਲ ਕਹਿ ਦਿੰਦੇ ਜਿਹਨੂੰ, ਮੋਟੀ ਪੂਛ ਵਾਲੀ।
ਖੂਹ 'ਚ ਹੀ ਬਾਹਲਾ ਕੁਛ ਡਿੱਗਿਆ ਪਿਆ ਸੀਗਾ। ਅੱਜ ਬਾਹਲੇ ਚਿਰ ਬਾਅਦ ਵੜੇ ਆ ਭਾਈ ਖੂਹ 'ਚ। ਵਾਹਿਗੁਰੂ। ਬਸ ਕਰਾਂ, ਖਿੱਚ ਲਾ। ਆਹ ਮਾੜੇ ਮੋਟੇ ਰੋੜੇ ਰੱਪੇ ਹੀ ਆ, ਇੱਥੇ ਪਏ ਰਹਿਣ ਦੇ। ਹਾਂ, ਕਾਹਾ ਫੜਾ ਲਿਆ ਗੱਟਾ, ਚੱਕ ਕੇ ਮਿੱਟੀ ਕੱਢ ਦਾਂ ਮਾੜੀ ਜਿਹੀ। ਚੈੱਕ, ਹਾਂ, ਖੋਲ੍ਹ ਲਿਆ ਫਿਕਸ ਵਾਲ, ਬੈਂਡ ਵੀ ਖੋਲ੍ਹਣਾ ਪਿਆ ਨਾਲ ਸਾਨੂੰ। ਤੇ ਉਹਦੇ ਥੱਲੇ ਕਿੱਲੀ ਜਿਹੀ ਹੁੰਦੀ ਆ, ਨਹੀਂ ਨਿਕਲਦਾ ਨਹੀਂ ਬਿਨਾਂ ਬੈਂਡ ਤੋਂ। ਤੇ ਉਹ ਸਾਹਮਣੇ ਖੜ੍ਹਾ ਪਾਣੀ ਦਿਖਦਾ ਹੋਇਆ, ਇੱਥੋਂ ਸਹੀ 10 ਫੁੱਟ ਤੇ 10 ਫੁੱਟ ਖੂਹ ਆ। ਰੱਸਾ ਮਾਰ ਲਿਆ, ਥੋੜ੍ਹੀ ਜਿਹੀ ਮਿਣਤੀ ਕਰ ਲਈ ਹੱਥਾਂ ਜਿਹੇ ਨਾਲ ਮੋਟੀ ਮੋਟੀ ਜਿਹੀ ਕਿ 20 ਫੁੱਟ ਤੇ ਚੋਆ ਇਸ ਟਾਈਮ ਇੱਥੇ ਪਈ ਸਾਡੇ। ਤੇ ਸਾਨੂੰ ਐਂ ਸੀਗਾ, ਮੈਨੂੰ ਇਹ 24-25 ਫੁੱਟ ਤੇ, ਜਿਵੇਂ ਕੱਲ੍ਹ ਗੱਲ ਕਰੀ ਸੀਗੀ, 24-25 ਫੁੱਟ ਹੋ ਗਿਆ ਉਹ ਚੋਆ, ਆਹ 20 ਫੁੱਟ ਹੈਗਾ ਇਸ ਟਾਈਮ, 5-6 ਫੁੱਟ ਉਤਰਿਆ ਪਾਣੀ। ਕਿਵੇਂ ਆ? ਟੁੱਕ ਜਿਹਾ ਸਹੀ ਆ? ਦੂਜਾ ਪਾਸਾ ਕਰੀਂ। ਇਹ ਬਾਈ ਫਿਕਸ ਵਾਲ ਆਪਣੇ ਪਹਿਲਾਂ ਦੂਜੇ ਹੁੰਦੇ ਹੈਗੇ, ਸਾਈਡ ਤੋਂ ਪੱਤਾ ਡਿੱਗਦਾ ਹੁੰਦਾ, ਤੇ ਸਾਡੇ ਵਾਲੇ ਪਾਸੇ ਆਹ ਸਿਸਟਮ ਜਿਹਾ ਕਰਾ ਕੇ ਆਹ ਲੱਗ ਜਾਂਦਾ ਸਿੱਧਾ। ਆਹ ਮੰਨ ਲਓ ਇਹ ਥੱਲੜਾ ਪਾਸਾ ਹੈਗਾ, ਥੱਲੇ ਨੂੰ ਮੂੰਹ ਹੁੰਦਾ ਇਹਦਾ, ਤੇ ਉਹ ਫਿਰ ਉਹਦੀ ਕਈ ਵਾਰੀ ਉਹ ਖੜਮਾ ਰਹਿ ਜਾਂਦਾ, ਉਹਦੀ ਦਿੱਕਤ ਨਹੀਂ ਰਹਿੰਦੀ। ਇਹ ਗੜੱਪ ਦੇ ਨੇ ਐਂ ਲੱਗ ਜਾਂਦਾ ਜਦੋਂ ਪਾਣੀ ਥੱਲੇ ਜਾਂਦਾ। ਤੇ ਇਹਦੇ 'ਚ ਥੋੜ੍ਹੀ ਜਿਹੀ ਇੱਕ ਤਾਂ ਰੈਲ ਆ ਗਈ, ਤੇ ਮਾੜੀ ਜਿਹੀ ਰੋਟੀ ਜਿਹੀ ਦੇਖ ਲਾਂਗੇ, ਕਈ ਵਾਰੀ ਉਹ ਸੁੱਕ ਜਾਂਦੀ ਆ, ਪੱਕ ਜਿਹੀ ਜਾਂਦੀ ਹੈਗੀ। ਇਹਨੂੰ ਲੈ ਕੇ ਚੱਲਦੇ ਹਾਂ ਨਾਲ ਹੀ, ਫੇਰ ਕੱਸ ਜਾਂਗੇ ਦੁਬਾਰੇ ਆ ਕੇ ਸੈਟਿੰਗ ਬਣਾ ਕੇ ਇਹਦੀ। ਇਹ ਐਸ ਲੋਟ ਹੁੰਦਾ ਹੋਇਆ ਮਾਹੌਲ। ਚੱਲੀਏ। ਚੱਕ ਲਿਆ ਫਿਕਸ ਵਾਲ, ਉਹ ਲੈ ਗਿਆ ਨੌਜਵਾਨ ਬਾਲਟੀ 'ਚ ਧਰ ਕੇ ਕਿ ਉਵੇਂ ਟੰਗ ਲਿਆਂਗੇ ਮੋਟਰਸਾਈਕਲ ਤੇ। ਤੇ ਮੌਸਮ ਅੱਜ ਰਾਤ ਥੋੜ੍ਹਾ ਜਿਹਾ ਬਦਲਿਆ ਹੋਇਆ, ਘਸਮੈਲਾ ਜਿਹਾ ਹੋਰ ਹੀ ਤਰ੍ਹਾਂ ਦਾ ਦਿਨ ਜਿਹਾ ਅੱਜ। ਇਸ ਪਾਸੇ ਵਾਹਵਾ ਬੱਦਲ ਜਿਹੇ ਫਿਰਦੇ ਹੈਗੇ। ਤੇ ਉਹਨੂੰ ਲੈ ਕੇ ਚੱਲਦੇ ਹਾਂ ਹੁਣ ਵਰਕਸ਼ਾਪ ਤੇ, ਜਿਹੜੇ ਮਿਸਤਰੀ ਤੋਂ ਉਹਦੀ ਫਿਟਿੰਗ ਕਰਾਈ ਸੀ, ਉਹਦਾ ਵਿਚਲਾ ਨਟ ਜਿਹਾ ਘਸਿਆ ਪਿਆ, ਉਹ ਅਦਲਾ ਬਦਲੀ ਜਿਹੀ ਉਹਦੀ ਕਰ ਦਿਆਂਗੇ। ਤੇ ਫੇਰ ਦੁਬਾਰੇ ਕਸਣ ਆ ਜਾਂਗੇ, ਲਾਈਟ ਆਊਗੀ 4 ਵਜੇ। ਤੇ ਪਰਨਾ ਮੈਂ ਭੁੱਲ ਆਇਆ ਲਿਆਉਣਾ, ਤੇ ਕੰਮ ਮੁੜ ਕੇ ਨਾਲ ਐਵੇਂ ਗੱਚੋ ਗੱਚ ਹੋ ਗਿਆ। ਤੇ ਹੁਣ ਕਈ ਦਿਨ ਹੋ ਗਏ ਸੀਗੇ, ਮਾੜਾ ਮੋਟਾ ਕਈ ਵਾਰੀ ਪਾਣੀ ਪਾਉਣਾ ਪੈਂਦਾ ਸੀ, ਪਾਣੀ ਨਹੀਂ ਹੁੰਦਾ ਸੀ ਨਾੜ 'ਚ ਜਦੋਂ ਆ ਕੇ ਦੇਖਦੇ। ਤਾਂ ਫਿਰ ਮੈਂ ਕੱਲ੍ਹ ਇਹਨੂੰ ਆਥਣੇ ਜਾਂਦਾ ਹੋਇਆ ਮੋਟਰ ਇਹ ਬੰਦ ਕਰ ਗਿਆ ਸੀ, ਜਦੋਂ ਲਾਈਟ ਭੱਜ ਗਈ ਦੁਬਾਰੇ ਪਾਣੀ ਨਹੀਂ ਚੱਕਿਆ। ਮੈਂ ਕਿਹਾ ਪਾਣੀ ਨਹੀਂ ਖੜ੍ਹਿਆ ਫਿਕਸ ਵਾਲ 'ਚ ਤਾਂ, ਤੇ ਕੋਈ ਪ੍ਰੋਬਲਮ ਹੋ ਗਈ, ਤਾਂ ਵੀ ਕੱਲੀ ਮੋਟਰ ਆਹ ਵਾਲੀ ਚੱਲਦੀ ਛੱਡ ਲਈ ਸੀਗੀ।
ਤੇ ਚੱਲ ਹੁਣ ਖਿੱਚ ਵੀ ਨਹੀਂ ਸੀਗੀ ਬਾਹਲੀ, ਉਹ ਚੱਲ ਸਰ ਜੂਗਾ। ਤਾਂ ਅੱਜ ਫਿਰ ਕੱਢ ਲਿਆ ਉਹ ਨੌਜਵਾਨ, ਫਿਕਸ ਵਾਲ ਫੜ ਕੇ ਬਾਹਾਂ ਉਹਦੀਆਂ ਖਿੱਚ ਲਿਆ ਬਾਹਰ। ਹਾਂ, ਕਰਾਉਣੇ ਆ ਸੈਟਿੰਗ ਜਾ ਕੇ ਉਹਦੀ। ਚੱਲ ਬਈ। ਜੈ ਮਿਸਤਰੀਆਂ ਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਡੇ ਫਿਕਸ ਵਾਲ ਨੂੰ ਨਾਲੇ।
ਨਹੀਂ, ਫਿਕਸ ਵਾਲ ਤਾਂ ਠੀਕ ਹੈ।
ਫਿਕਸ ਵਾਲ ਠੀਕ ਹੈ।
ਸਿਆਲ ਆ।
ਓ ਯਾਰ ਪਾਣੀ ਯਾਰ ਬਾਈ ਮਿੰਟ ਮਿੰਟ ਤੋਂ ਪੀਣਾ ਪੈਂਦਾ। ਵੱਡੇ ਮਿਸਤਰੀ ਜੀ, ਕੀ ਹਾਲ ਨੇ? ਇੱਧਰ ਮਾੜਾ ਜਿਹਾ ਤਗੜਾ ਬਲਵੀਰ। ਆਹ ਯਾਰ ਦੇਖੀਂ ਇਹਨੂੰ ਕੀ ਪ੍ਰੋਬਲਮ ਹੋ ਗਈ, ਪਾਣੀ ਖੜਨੋਂ ਹਟ ਗਿਆ ਯਾਰ। ਪਹਿਲਾਂ ਘੱਟ ਖੜਦਾ ਸੀ, ਫਿਰ ਹੁਣ ਹੌਲੀ ਹੌਲੀ, ਕੱਲ੍ਹ ਤਾਂ ਲਾਈਟ ਭੱਜ ਕੇ ਆਈ ਜਦੋਂ, ਉਦੋਂ ਫਿਰ ਜਮੀ ਛੁੱਟੀ ਕਰ ਗਿਆ। ਹੈਂ? ਪਾਣੀ ਨਹੀਂ ਮੁੱਕਿਆ, 20 ਫੁੱਟ ਤੇ ਚੋਆ ਹੁਣੀ ਮਿਣ ਕੇ ਆਇਆਗਾ।
ਨਹੀਂ ਬਈ, ਟੁੱਕੀ ਨਹੀਂ।
ਕਿੰਨਾ ਕੁ ਵੱਡਾ ਨਟ ਹੈ?
ਉੱਚੀ ਵੱਡਾ ਮਿਲਿਆ ਨਹੀਂ, ਹੈਪੀ ਕਿ ਲਿਆਇਆ ਇਹ ਵੀ। ਮੈਨੂੰ ਤਾਂ ਰੁੜ ਜਾਣਾ ਪਊ। ਇਹ ਕਹਿੰਦੇ ਟਾਲ ਕਰਤੀ। ਸੁਪਰ ਸੀਡਰ ਲਿਆਵਾਂਗੇ ਕਹਿੰਦੇ।
ਮਹਿੰਗੀਆਂ
ਟਰਾਲਾ ਬਣਾਉਣਾ ਸੀ ਉਹਨਾਂ ਨੇ ਪਹਿਲਾਂ।
ਚੱਲ ਵੀ, ਇੱਕ ਨੌਜਵਾਨ ਹੋਰ ਲਿਆਂਦਾ ਨਾਲ ਫੜ ਕੇ ਭਾਈ ਸਾਹਿਬ, ਨਵੀਂ ਮਿੱਤਰ। ਆ ਲੈ ਆ ਬੋਤਲ ਫੜ ਲੈ ਪਾਣੀ ਵਾਲੀ। ਫਿਕਸ ਵਾਲ ਦੀ ਸੈਟਿੰਗ ਕਰਾ ਲਿਆਂਦੀ, ਨਵਾਂ ਨਟ ਪਾਤਾ, ਨਵੀਂ ਰੁੱਟੀ ਜੀ ਪਾਤੀ। ਓਕੇ ਯਾਰ, ਬੋਲੋ। ਜਾ ਕੇ ਚਾਰ ਤੀਆ 12 ਨਟ ਕੱਸਣੇ ਆ ਨੌਜਵਾਨਾਂ ਨੇ। ਤੇ ਸਮਾਂ ਹੋਇਆ 12:15 ਵਜੇ ਦਾ। ਕਹਾ ਟੰਗੋ।
ਹਾਂ, ਬੰਦ ਕਰੇ ਪਏ ਸੀ, ਉਹ ਮੈਂ ਤਕੜੇ ਕਰਿਆ ਮਾੜੇ ਜਿਹੇ, ਨੀਵੇਂ ਸੀ। ਪਾਈਪਾਂ ਬੰਦ ਸੀ, ਇੱਕ ਖੁੱਲ੍ਹੀ ਪਈ ਸੀ, ਇੱਟ ਡਿੱਗ ਕੇ। ਚਲੋ। ਹਾਂ, ਸਹੀ ਆ, ਚੱਲ ਤਵੱਲੀ ਚੱਲੀਂ ਹੌਲੀ ਹੌਲੀ। ਆ ਕੀ ਲੱਗ ਗਿਆ? ਟੰਗਿਆ ਮਾੜਾ ਜਿਹਾ, ਰੋਕ ਲਾ। ਚੱਲ ਪਿਆ ਗੱਲੂ ਇਸ ਵੇਲੇ।
ਚੱਲੇ ਪਿੰਡ।
ਹੈਂ?
ਨਾਨਕੀ।
ਨਾਨਕੀ ਫਿਰਦਾ ਰਿਹਾ ਕਰ। ਓਏ, ਉਰੇ ਆ ਤਾਜ।
ਸਬਜ਼ੀ ਲਾਉਣ ਆਇਆ ਸੀ ਯਾਰ।
ਮੰਮੀ ਉਧਰ ਲਾ ਗਿਆ ਪਾਣੀ। ਪਿਆ ਦਿੰਨਾ।
ਅੱਜ ਤੇ ਵਗ ਜਾਵਾਂ।
ਲੈ ਜਾ, ਲੈ ਜਾ, ਲੈ ਜਾ, ਲੈ। ਤਾਇਆ ਤੇਰਾ ਮੋਟਰਸਾਈਕਲ ਲੈ ਕੇ ਜਾਂਦਾ। ਪਤਾ, ਇਹਨੂੰ ਆਖੀਂ, ਤਾਜ ਇੱਧਰ ਆਖੀਂ, ਉਹਨੂੰ ਕਹੀਂ, ਟੈਟੂ ਬਿਨਾਂ ਕੀ ਚਾਚਾ ਵਿਆਹ ਖੜਾ ਸੀ ਕਹਦੇ, ਉਹਨੂੰ ਆਖੀਂ, ਕਹੀਂ, ਕਹਿ ਦੇ, ਟੈਟੂ ਬਿਨਾਂ ਕੀ ਵਿਆਹ ਖੜਾ ਸੀ ਕਹਦੇ, ਮਾੜਾ ਜਿਹਾ ਦਿਖਾ ਕੇ ਆ ਰੋਹਬ, ਰੋਹਬ ਲਾ ਤੀ ਚਾਬੀ।
ਸਾਰਾ ਕੀ ਬਾਹਰ ਖੜਾ ਸੀ।
ਉਧਰ ਟੈਟੂ ਬਿਨਾਂ, ਉਹਨੂੰ ਕਹਿ ਗੱਗੂ ਚਾਚੇ ਨੂੰ।
ਟੈਟੂ ਬਿਨਾਂ ਵਿਆਹ ਖੜਾ।
ਤੇਰੇ ਬਿਨਾਂ ਵਿਆਹ ਖੜਾ ਸੀ। ਤੇਰੇ ਬਿਨਾਂ ਨਹੀਂ, ਟੈਟੂ ਬਿਨਾਂ। ਬਸ ਯਾਰ, ਪਾਣੀ ਪਿਆਉਣੇ ਅਸੀਂ ਤਾਂ। ਪੀਓ, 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 ਪੀਓ। ਚੈੱਕ। ਰੋਜ਼ ਇੱਕ ਗੱਟਾ ਲਿਆਇਆ ਕਰੂੰ, ਚੰਗਾ। ਬਹੁਤ ਆ ਉਹ, ਬਹੁਤ ਆ। ਇਹ ਕਿਹੜਾ ਉੱਧਲਦੀ ਹੈਗੀ। ਉਹ ਖੜਾ ਪਰਲਾ ਬੱਬੂਗੜ੍ਹ ਨੌਜਵਾਨ ਤੇ ਅੱਜ ਫੇਰ ਇੱਕ ਗੱਟਾ ਧਰ ਕੇ ਫੀਡ ਫੈਕਟਰੀ ਤੇ ਪਹੁੰਚ ਗਏ ਸੀ। ਅੱਜ ਕਰਾਉਣੀ ਸੀ ਲੇਟੀ। ਇੱਕ ਗੇੜਾ ਕੱਲ੍ਹ ਲਾਤਾ, ਇੱਕ ਅੱਜ ਲਾਤਾ। ਕੱਲ੍ਹ ਨੂੰ ਨਾ ਆਵਾਂ। ਤਕੜਾ ਮਿੱਤਰ। ਠੀਕ ਹੈ, ਜਾਵਾਂ ਹੁਣ ਮੈਂ? ਵੇਟ ਨੋਟ ਕਰ ਲਿਆ ਸੀ? ਠੀਕ ਹੈ। ਵੇਲਾ ਹੋਇਆ ਇਸ ਵਕਤ 7:30 ਵਜੇ ਦਾ। ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਦਾ ਟਾਈਮ ਆ। ਮੱਛਰਾਂ ਤੋਂ ਛੁਟਕਾਰੇ ਵਾਸਤੇ ਧੂੰਈ ਜਿਹੜੀ ਪਿੰਡੋ ਪਿੰਡੀ ਘਰੋਂ ਘਰੀ ਸਾਰੇ ਲਗਭਗ ਪਾਉਂਦੇ ਹੀ ਹੋਣਗੇ ਤੇ ਚੱਲ ਚੱਲ ਜਾਂਦੀ ਹੈ ਥੋੜ੍ਹਾ ਟਾਈਮ। ਤੇ ਫਿਲਹਾਲ ਸਮਾਪਤ ਆ ਆਪਣਾ ਪ੍ਰੋਗਰਾਮ ਅੱਜ ਦਾ ਇੱਥੇ ਹੀ। ਸ਼ਾਮ ਨੂੰ ਆ ਕੇ ਕੰਮ ਧੰਦੇ ਆਪਦੇ ਕਰਦੇ ਰਹੇ ਤੇ ਜ਼ਿਆਦੇ ਵਲੌਗ ਨਹੀਂ ਬਣਾਇਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਸਾਡਾ ਪ੍ਰੋਗਰਾਮ ਵਧੀਆ ਲੱਗਿਆ ਹੋਊਗਾ। ਲਾਈਕ ਲਾਜ਼ਮੀ ਕਰ ਦਿਓ, ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਜ਼ਰੂਰ ਕਰ ਲਿਓ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।